ਅੱਜ ਦੀ ਮੀਟਿੰਗ ਸਾਡੀ ਜਿਹੜੀ ਰਹੀ ਹੈ, ਅੱਜ ਅਸੀਂ ਮੈਂਬਰਾਂ ਨੂੰ ਗਾਈਡ ਕੀਤਾ ਹੈ। ਡੀਆਈਸੀ ਆਫਿਸ ਤੋਂ ਆਫੀਸਰਸ ਆਏ ਸੀਗੇ, ਫੰਕਸ਼ਨਲ ਮੈਨੇਜਰ ਮਿਸਟਰ ਮਨਜੀਤ ਸਿੰਘ ਲਾਲੀ ਜੀ, ਮੈਮ ਗੁਰਮੀਤ ਸਿੰਘ ਜੀ, ਗੁਰਮੀਤ ਕੌਰ ਜੀ ਔਰ ਪਾਰਸ ਜੀ। ਡੀਆਈਸੀ ਆਫਿਸ ਦੇ ਜਿਹੜੇ ਮੇਨ ਆਫੀਸਰਸ ਹੈ, ਅੱਜ ਉਹਨਾਂ ਦਾ ਆਣਾ ਹੋਇਆ ਸਾਡੀ ਮੀਟਿੰਗ 'ਚ। ਬੜਾ ਅੱਛਾ ਮਾਹੌਲ ਦੇ ਵਿੱਚ ਡਿਸਕਸ਼ਨ ਹੋਈ ਹੈ। ਲਾਲੀ ਜੀ ਨੇ, ਮੈਡਮ ਨੇ ਬੜੀ ਅੱਛੀ ਗਾਈਡ ਕੀਤਾ ਸਾਡੇ ਮੈਂਬਰਸ ਨੂੰ ਕੀ ਕੀ ਗਵਰਨਮੈਂਟ, ਪੰਜਾਬ ਗਵਰਨਮੈਂਟ ਵੱਲੋਂ ਕੀ ਸਕੀਮਸ ਆ ਰਹੀਆਂ ਔਰ ਮੈਂਬਰਸ ਨੇ ਜਿਹੜੀ ਕੁਐਸਚਨਿੰਗ ਕੀਤੀ ਹੈ, ਕਲੈਰੀਫਿਕੇਸ਼ਨ ਲਿੱਤੀ ਹੈ ਕਿ ਅਸੀਂ ਕਿਸ ਸਕੀਮ ਦੇ ਅੰਡਰ ਅਸੀਂ ਬੈਨੀਫਿਟ ਚੱਕ ਸਕਦੇ ਹਾਂ। ਮੈਡਮ ਨੇ ਇੱਕ ਗੱਲ ਜਿਹੜੀ ਰੱਖੀ ਹੈ ਮੈਂਬਰਸ ਦੇ ਨਾਲ, ਉਹ ਰੱਖੀ ਹੈ ਕਿ ਤੁਸੀਂ ਜਦੋਂ ਮਰਜ਼ੀ, ਜਿਸ ਮਰਜ਼ੀ ਗੱਲ ਤੇ ਕੋਈ ਵੀ ਕਲੈਰੀਫਿਕੇਸ਼ਨ ਲੈਣੀ ਹੋਏਗੀ, ਮੈਨੂੰ ਕਾਲ ਕਰ ਲਓ ਜਾਂ ਤੁਸੀਂ ਅਗਰ ਆਫਿਸ ਆਉਣਾ ਚਾਹੁੰਦੇ ਹੋ ਡੀਆਈਸੀ, ਮੋਸਟ welcome. ਪਾਰਸ ਜੀ ਨੇ ਜਿਹੜੀ ਸ਼ੋਰਿਟੀ ਦਿੱਤੀ ਹੈ ਕਿ ਜਿਹੜਾ ਵੀ ਮੈਂਬਰ ਲਘੂ ਉਦਯੋਗ ਭਾਰਤੀ ਵੱਲੋਂ ਆਏਗਾ, ਅਸੀਂ ਉਹਨਾਂ ਦਾ ਸਪੈਸ਼ਲ ਟਾਈਮ ਦੇ ਕੇ ਪੂਰੀ ਕਲੀਅਰੈਂਸ ਕਰਾਂਗੇ, ਜੋ ਵੀ ਉਹਨਾਂ ਦੇ ਡਾਊਟ ਹੈ। ਔਰ ਲਾਲੀ ਜੀ ਜਿਹੜੇ ਕਿ ਸਾਡੇ ਨਾਲ ਬੜੇ ਪੁਰਾਣੇ ਵੀ ਜੁੜੇ ਹੋਏ ਹੈ ਔਰ ਉਹਨਾਂ ਦਾ ਹਮੇਸ਼ਾ ਸਾਨੂੰ ਬੜਾ ਅੱਛਾ ਗਾਈਡੈਂਸ ਮਿਲਦੀ ਰਹੀ ਹੈ। ਉਹਨਾਂ ਦਾ ਜਿਹੜਾ ਆਣਾ ਹੋਇਆ, ਉਹਨਾਂ ਦਾ ਮੈਂ ਥੈਂਕਫੁਲ ਹਾਂ। ਮੈਂਬਰ ਜਿਹੜੇ ਸਾਡੇ ਅੱਜ ਆਏ ਹੈ, ਕਾਫੀ ਲੰਬੀ ਡਿਸਕਸ਼ਨ ਚੱਲੀ ਹੈ। ਹਾਲਾਂਕਿ ਮੈਨੂੰ ਲੱਗ ਰਿਹਾ ਸੀ ਕਿ ਪ੍ਰੋਗਰਾਮ ਥੋੜਾ ਜਿਹਾ ਛੋਟਾ ਜਾਏਗਾ ਤੇ ਮੈਂ ਸਾਰੇ ਮੈਂਬਰਾਂ ਦਾ thanks ਵੀ ਕਰਦਾ, ਮੀਡੀਆ ਦਾ ਵੀ thanks ਕਰਾਂਗਾ ਕਿਉਂਕਿ ਉਹਨਾਂ ਨੂੰ ਵੀ ਕਾਫੀ ਦੇਰ ਤੱਕ ਵੇਟ ਕਰਨਾ ਪਈ ਹੈ।
ਪੰਜਾਬ ਸਰਕਾਰ ਵੱਲੋਂ 2023 ਦੇ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਹੋਈ ਸੀ, ਜਿਹਦੇ ਵਿੱਚ ਗ੍ਰੀਨ ਸਟੈਂਪ ਪੇਪਰ ਦੀ ਸਕੀਮ ਨੂੰ ਜਾਰੀ ਕੀਤਾ ਗਿਆ ਹੈ, ਜੋ ਕਿ ਲੋਕਾਂ ਦੀ ਸਹੂਲੀਅਤ ਦੇ ਲਈ, ਇੰਡਸਟਰੀ ਦੀ ਸਹੂਲੀਅਤ ਦੇ ਲਈ ਬਹੁਤ ਬੈਨੀਫੀਸ਼ੀਅਲ ਹੈ। ਜਿਵੇਂ ਕਿ ਪਹਿਲਾਂ ਤੁਸੀਂ ਲੋਕ ਲੈਂਡ ਲੈਂਦੇ ਸੀ, ਇੰਡਸਟਰੀ ਲਗਾਉਣ ਲੱਗਿਆਂ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਜੇਕਰ ਅਸੀਂ ਗ੍ਰੀਨ ਸਟੈਂਪ ਪੇਪਰ 'ਤੇ ਅਪਲਾਈ ਕਰਦੇ ਹਾਂ ਤਾਂ ਪਹਿਲਾਂ ਹੀ ਸਾਨੂੰ ਲੈਂਡ ਦੀ ਆਇਡੈਂਟੀਫਿਕੇਸ਼ਨ ਦਾ ਪਤਾ ਲੱਗ ਜਾਂਦਾ, ਜੋ ਕਿ ਤੁਹਾਨੂੰ ਚੇਂਜ ਆਫ ਲੈਂਡ ਯੂਜ਼ ਦੇ ਲਈ ਅਪਲਾਈ ਕਰਨ ਦੇ ਵਿੱਚ ਕਾਫੀ ਪ੍ਰੋਬਲਮਾਂ ਪੇਸ਼ ਆਉਂਦੀਆਂ ਸੀ, ਬਾਅਦ ਵਿੱਚ ਪਰਮਿਸ਼ਨਸ ਨਹੀਂ ਸੀ ਮਿਲਦੀਆਂ। ਜੇਕਰ ਅਸੀਂ ਗ੍ਰੀਨ ਸਟੈਂਪ ਪੇਪਰ ਦੇ ਵਿੱਚ ਅਪਲਾਈ ਕਰਨ ਲਈ ਸਰਵਿਸ ਕੈਪ ਜਦੋਂ ਪਹਿਲਾਂ ਭਰਦੇ ਹਾਂ, ਉਹਦੇ ਵਿੱਚ ਪਹਿਲਾਂ ਹੀ ਡੀਟੀਪੀ ਨੂੰ ਤੁਹਾਡੀ ਐਪਲੀਕੇਸ਼ਨ ਚਲੀ ਜਾਂਦੀ ਹੈ ਅਤੇ ਉਹਦੇ ਵਿੱਚ ਤੁਹਾਡੀ ਲੈਂਡ ਵੈਰੀਫਾਈ ਹੋ ਜਾਂਦੀ ਹੈ। ਪਰ ਕਨਫਰਮ ਪਹਿਲਾਂ ਇਹ ਕਰਨਾ ਤੁਸੀਂ ਲੈਂਡ ਲੈਣ ਲੱਗਿਆ ਕਿ ਉਹ ਇੰਡਸਟਰੀਅਲ ਜ਼ੋਨ ਦੇ ਵਿੱਚ ਹੋਵੇ। ਡੀਟੀਪੀ ਵੱਲੋਂ ਕੁਝ ਇੰਡਸਟਰੀਅਲ ਜ਼ੋਨ ਕਈ ਸ਼ਹਿਰਾਂ ਵਿੱਚ ਕਨਫਰਮ ਕੀਤੇ ਗਏ ਆ, ਜਿਵੇਂ ਕਿ ਮੋਹਾਲੀ, ਲੁਧਿਆਣਾ, ਜਲੰਧਰ ਅਤੇ ਅੰਮ੍ਰਿਤਸਰ। ਇਹਨਾਂ ਵਿੱਚ ਇੰਡਸਟਰੀਅਲ ਏਰੀਆ ਮਤਲਬ ਆਇਡੈਂਟੀਫਾਈ ਕੀਤੇ ਹੋਏ ਨੇ। ਅਗਰ ਤੁਸੀਂ ਗ੍ਰੀਨ ਸਟੈਂਪ ਪੇਪਰ ਲਈ ਅਪਲਾਈ ਕਰਨਾ ਹੈ ਤਾਂ ਪਹਿਲਾਂ ਤੁਸੀਂ ਇੰਡਸਟਰੀਅਲ ਜ਼ੋਨ 'ਚ ਤੁਹਾਡੀ ਲੈਂਡ ਹੋਣੀ ਜ਼ਰੂਰੀ ਹੈ। ਉਸ ਤੋਂ ਬਾਅਦ ਡੀਟੀਪੀ ਨੂੰ ਤੁਹਾਡਾ ਇਹ ਤੁਸੀਂ ਅਪਲਾਈ ਕਰਦੇ ਆ, ਉੱਥੋਂ ਇੱਕ ਟੀਮ ਵੈਰੀਫਿਕੇਸ਼ਨ ਕਰਨ ਲਈ ਆਉਂਦੀ ਹੈ ਅਤੇ ਉਹ ਅਗਰ ਤੁਹਾਡੀ ਵੈਰੀਫਿਕੇਸ਼ਨ ਕੰਪਲੀਟ ਹੋ ਜਾਂਦੀ ਹੈ ਉਹਨਾਂ ਦੇ ਨੋਰਮਸ ਦੇ ਅਕੋਰਡਿੰਗ, ਗਾਈਡਲਾਈਨਸ ਦੇ ਅਕੋਰਡਿੰਗ, ਤੇ ਉਸ ਤੋਂ ਬਾਅਦ ਰੈਵਨਿਊ ਡਿਪਾਰਟਮੈਂਟ ਤੇ ਤੁਹਾਡੀ ਉਸ ਚੀਜ਼ 'ਤੇ ਵੈਰੀਫਿਕੇਸ਼ਨ ਕਰਦਾ ਕਿ ਉਹ ਲੈਂਡ ਦੇ ਅੱਗੇ ਜਿਹੜੀ ਰੋਡ ਜਾ ਰਹੀ ਹੈ, ਉਹ ਚਾਰ ਕਰਮ ਹੈ ਕਿ ਨਹੀਂ ਹੈ। ਅਗਰ ਉਹ ਚਾਰ ਕਰਮ ਹੈ, ਤੁਸੀਂ ਉਹਨਾਂ ਦੀਆਂ ਗਾਈਡਲਾਈਨ ਫੁਲਫਿਲ ਕਰਦੇ ਹੋ, ਤਾਂ ਫਿਰ ਉਸ ਤੋਂ ਬਾਅਦ ਸੈਕਿੰਡ ਟਾਈਮ ਫਿਰ ਤੁਹਾਨੂੰ ਇਹ ਸੀਆਰਓ ਰਿਪੋਰਟ ਤੁਹਾਡੀ ਤਿਆਰ ਹੋ ਜਾਂਦੀ ਹੈ। ਸੈਕਿੰਡ ਟਾਈਮ ਤੁਹਾਡੀ ਡੀਟੀਪੀ ਦੇ ਕੋਲ ਜਾਂਦਾ ਹੈ ਤੁਹਾਡਾ ਇਹ ਦੁਬਾਰਾ ਵੈਰੀਫਿਕੇਸ਼ਨ ਦੇ ਲਈ। ਉਹ ਤੋਂ ਜਦੋਂ ਤੁਹਾਡੀ ਵੈਰੀਫਿਕੇਸ਼ਨ ਹੋ ਜਾਂਦੀ ਹੈ ਤੇ ਤੁਹਾਨੂੰ ਐਨਓਸੀ ਜਾਰੀ ਹੋ ਜਾਂਦਾ ਹੈ ਗ੍ਰੀਨ ਸਟੈਂਪ ਪੇਪਰ ਲੈਣ ਲਈ। ਉਸ ਤੋਂ ਬਾਅਦ ਤੁਹਾਨੂੰ ਜਿਹੜੇ ਕਿ ਛੇ ਡਿਪਾਰਟਮੈਂਟ ਆ, ਉਹਨਾਂ ਦੀ ਅਪਰੂਵਲ ਮਿਲ ਜਾਏਗੀ।
ਔਰ ਇਹਨੂੰ ਅਪਲਾਈ ਕਰਨ ਲਈ ਪਹਿਲਾਂ ਤੁਹਾਨੂੰ 5000 ਫੀਸ ਭਰਨੀ ਪਏਗੀ, ਜੋ ਕਿ ਪ੍ਰਤੀ ਏਕੜ ਹੈ। ਉਸ ਤੋਂ ਭਾਵੇਂ ਤੁਹਾਡੀ 60 ਮਰਲੇ ਜਗ੍ਹਾ, ਭਾਵੇਂ 180 ਮਰਲੇ ਜਗ੍ਹਾ, ਉਹ ਤੁਹਾਡੀ ਪਹਿਲੀ 5000 ਫੀਸ ਲੱਗੇਗੀ। ਉਸ ਤੋਂ ਬਾਅਦ ਜਿੰਨੇ ਭਾਵੇਂ ਤੁਹਾਡੇ 2 ਏਕੜ ਹੈ, 3 ਏਕੜ ਹੈ, ਨੈਕਸਟ ਸਟੈਪ ਤੇ ਤੁਹਾਡੀ 1000 ਐਕਸਟਰਾ ਹੋਏਗੀ। ਜਿਵੇਂ ਕਿ ਪਹਿਲੇ ਏਕੜ 'ਚ 5000 ਤੇ ਦੂਸਰੇ ਏਕੜ ਤੁਹਾਨੂੰ 1000, ਮਤਲਬ ਕਿ 2 ਏਕੜ ਤੁਹਾਨੂੰ 6000 ਫੀਸ ਪਹਿਲਾਂ ਪੇ ਕਰਨੀ ਪਏਗੀ, ਜਦੋਂ ਤੁਸੀਂ ਐਸ ਕੈਪ ਲਈ ਅਪਲਾਈ ਕਰਦੇ ਹੋ।
ਅੱਜ ਲਘੂ ਉਦਯੋਗ ਭਾਰਤੀ ਦੀ ਜਲੰਧਰ ਯੂਨਿਟ ਦੀ monthly ਮੀਟਿੰਗ ਦੇ ਵਿੱਚ ਤੁਸੀਂ ਕਿਸ ਤਰ੍ਹਾਂ awareness ਦਿੱਤੀ ਔਰ ਕੀ ਜਾਗਰੂਕ?
ਮੈਂ ਗ੍ਰੀਨ ਸਟੈਂਪ ਪੇਪਰ ਬਾਰੇ ਹੀ ਗਾਈਡ ਕਰਨ ਆਈ ਸੀ ਕਿ ਲੋਕਾਂ ਨੂੰ ਪਤਾ ਲੱਗੇ ਕਿ ਪੰਜਾਬ ਸਰਕਾਰ ਵੱਲੋਂ ਇੱਕ ਨਵੀਂ ਸਕੀਮ ਚਲਾਈ ਗਈ ਹੈ, ਜਿਹਦੇ ਵਿੱਚ ਉਹਨਾਂ ਨੂੰ ਬਾਰ-ਬਾਰ ਜਿਹੜੀਆਂ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਇੱਕ ਯੂਨਿਟ ਲਗਾਉਣ ਦੇ ਲਈ, ਉਹ ਅਗਰ ਅਸੀਂ ਗ੍ਰੀਨ ਸਟੈਂਪ ਪੇਪਰ ਦੇ ਐਸ ਕੈਪ ਨੂੰ ਭਰ ਕੇ ਉਸ ਪੋਰਟਲ ਤੇ ਜਾਂਦੇ ਹਾਂ ਤੇ ਪਹਿਲਾਂ ਹੀ ਲੈਂਡ ਦੇ ਵਿੱਚ ਜੋ ਕਮੀ ਪੇਸ਼ੀ ਉਹ ਨਿਕਲ ਕੇ ਬਾਅਦ 'ਚ ਤੁਹਾਨੂੰ ਸਾਰੀਆਂ ਪ੍ਰੋਬਲਮ ਫੇਸ ਨਹੀਂ ਕਰਨੀਆਂ ਪੈਂਦੀਆਂ, ਜਿਵੇਂ ਕਿ ਤੁਹਾਨੂੰ ਇਹ ਫਾਇਰ ਵਾਲੀ ਜਾਂ ਤੁਹਾਨੂੰ ਪੋਲਿਊਸ਼ਨ ਦੀ ਜਾਂ ਤੁਹਾਨੂੰ ਡਾਇਰੈਕਟਰ ਫੈਕਟਰੀ ਦੀ, ਜਿੱਦਾਂ ਕਿ ਇੱਦਾਂ ਦੇ ਹੋਰ ਡਿਪਾਰਟਮੈਂਟ ਨੇ, ਉਹਨਾਂ ਦੀਆਂ ਅਪਰੂਵਲਸ ਲੈਣ ਲੱਗਿਆਂ ਕਾਫੀ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ, ਉਹ ਨਹੀਂ ਹੋਣਗੀਆਂ।
ਹਾਂਜੀ। ਅੱਜ ਮੈਂ ਲਘੂ ਉਦਯੋਗ ਭਾਰਤੀ ਦੀ ਮੀਟਿੰਗ ਅਟੈਂਡ ਕਰਨ ਆਇਆ। ਲਘੂ ਉਦਯੋਗ ਭਾਰਤੀ ਸਿਰਫ ਇੱਕ ਜ਼ਿਲ੍ਹੇ ਤੇ ਜਾਂ ਪੰਜਾਬ ਲੈਵਲ ਦੀ ਇੱਕ ਐਸੋਸੀਏਸ਼ਨ ਨਹੀਂ, ਇਹਨੂੰ ਕਹਿ ਸਕਦੇ ਹਾਂ ਕਿ ਭਾਰਤ ਦੀ ਇੱਕ ਉਹ ਐਸੋਸੀਏਸ਼ਨ ਹੈਗੀ ਆ ਜਿਹਦੇ ਐਸੋਸੀਏਸ਼ਨ ਦੇ ਨੀਚੇ ਹੋਰ ਬਹੁਤ ਸਾਰੀਆਂ ਐਸੋਸੀਏਸ਼ਨ ਬਣੀਆਂ ਹੈਗੀਆਂ। ਔਰ ਮੇਰੇ ਹਿਸਾਬ ਦੇ ਨਾਲ ਸ਼ਾਇਦ ਪੰਜਾਬ ਕੀ, ਮਤਲਬ ਕਿ ਪੂਰੇ ਭਾਰਤ ਵਿੱਚ ਹੀ ਇਦੋਂ ਵੱਡੀ ਹੋਰ ਐਸੋਸੀਏਸ਼ਨ ਜਿਹਦੇ ਵਿੱਚ ਇੰਨੀ ਕੋਈ ਮੈਂਬਰਸ਼ਿਪ ਹੋਵੇ, ਇਦੋਂ ਵੱਡੀ ਕੋਈ ਐਸੋਸੀਏਸ਼ਨ ਨਹੀਂ ਹੈਗੀ। ਔਰ ਮੈਂ ਬੜਾ ਮਾਣ ਮਹਿਸੂਸ ਕਰ ਰਿਹਾ ਕਿ ਮੈਂ ਇਸ ਐਸੋਸੀਏਸ਼ਨ ਦਾ ਅੱਜ ਪਾਰਟ ਬਣਿਆ ਹੈਗਾ। ਇਸ ਐਸੋਸੀਏਸ਼ਨ ਦੇ ਵਿੱਚ ਆ ਕੇ ਜੋ ਡਿਪਾਰਟਮੈਂਟ ਦੀਆਂ ਐਮਐਸਐਮਈ ਇੰਡਸਟਰੀ ਵਾਸਤੇ ਪਾਲਿਸੀ ਹੈਗੀਆਂ, ਜਿਵੇਂ ਆਪਾਂ ਇੰਡਸਟਰੀ ਪਾਲਿਸੀ 2022 ਦੀ ਗੱਲ ਕਰੀਏ, ਜਿਹਦੇ ਵਿੱਚ ਅਗਰ ਕੋਈ ਨਵੀਂ ਇੰਡਸਟਰੀ ਸੈਟਅਪ ਹੁੰਦੀ ਹੈਗੀ ਆ ਤੇ ਉਹਨਾਂ ਨੂੰ ਲੈਂਡ ਲੈਣ ਤੋਂ ਲੱਗ ਕੇ ਅੱਗੋਂ ਮਤਲਬ ਕਿ ਯੂਨਿਟ ਪੂਰੇ ਐਸਟੈਬਲਿਸ਼ ਹੋਣ ਤੱਕ ਡਿਪਾਰਟਮੈਂਟ ਪੂਰੇ ਹੀ ਉਹਨਾਂ ਨੂੰ ਇਨਸੈਂਟਿਵ ਮਤਲਬ ਕਿ ਸੈਕਟਰ ਵਾਈਜ਼ ਦੇ ਰਿਹਾ ਹੈਗਾ। ਜਿਵੇਂ ਆਪਾਂ ਲੈਂਡ ਦੀ ਗੱਲ ਕਰਦੇ ਹਾਂ ਤੇ ਲੈਂਡ ਵਿੱਚ ਜਦੋਂ ਆਪਾਂ ਨਵੀਂ ਲੈਂਡ ਲੈਂਦੇ ਹੈਗੇ ਆ ਤੇ ਲੈਂਡ ਦੇ ਵਿੱਚ ਹੀ ਉਹਨਾਂ ਨੂੰ ਜਿੰਨੀ ਸਟੈਂਪ ਡਿਊਟੀ ਉਹਨੇ ਪੇ ਕਰਨੀ ਹੈਗੀ ਆ, ਉਹਨਾਂ ਨੂੰ ਰੀਇੰਬਰਸਮੈਂਟ ਵੀ ਹੋ ਸਕਦੀ ਹੈਗੀ ਆ ਤੇ ਔਰ ਉਹਨਾਂ ਨੂੰ ਪਹਿਲਾਂ ਮਾਫੀ ਵੀ ਹੈਗੀ ਆ। ਅਗਰ ਆਪਾਂ ਕਹੀਏ ਕਿ ਆਪਾਂ ਪਹਿਲਾਂ ਮਾਫੀ ਲੈਣੀ, ਮਾਫੀ ਵੀ ਲੈ ਸਕਦੇ ਹੈਗੇ ਆ, ਜਾਂ ਯੂਨਿਟ ਪੂਰਾ ਚਲਾਉਣ ਤੋਂ ਬਾਅਦ ਆਪਾਂ ਜੇ ਉਹਦੀ ਵਾਪਸੀ ਲੈਣੀ ਤਾਂ ਵਾਪਸੀ ਵੀ ਲੈ ਸਕਦੇ ਆ। ਐਸਜੀਐਸਟੀ ਜਿੰਨਾ ਆਪਾਂ ਪੇ ਕਰ ਰਹੇ ਹੈਗੇ ਆ, ਉਹ ਰੇਸ਼ੋ ਦੀ ਅਲੱਗ-ਅਲੱਗ ਰੇਸ਼ੋ ਦੇ ਹਿਸਾਬ ਨਾਲ ਉਹਨਾਂ ਨੂੰ ਹਰ ਸਾਲ ਰੀਇੰਬਰਸਮੈਂਟ ਹੈਗੀ ਆ। ਇੱਦਾਂ ਹੀ ਇਲੈਕਟ੍ਰਿਸਿਟੀ ਡਿਊਟੀ, ਮਤਲਬ ਕਿ ਇੰਡਸਟਰੀ ਵਾਸਤੇ ਦੇਖੋ ਹੁਣ ਜਿਹੜੀਆਂ ਅੱਜ ਕੱਲ੍ਹ ਮੈਂ ਦੇਖਿਆ ਜਿਹੜੇ ਆਪਣੇ ਬਹੁਤ ਸਾਰੇ ਵੀਰ ਮੇਰੇ ਜਿਹੜੇ ਜਿਨ੍ਹਾਂ ਦੀਆਂ ਆਪਣੀਆਂ ਫਾਊਂਡਰੀ ਲੱਗੀਆਂ ਹੈਗੀਆਂ, ਉਹਨਾਂ ਦੇ ਘਰ ਜਿਹੜਾ ਬਿਜਲੀ ਉਹ ਵੀ ਰਾਅ ਮਟੀਰੀਅਲ ਹੈਗਾ ਤੇ ਬਿਜਲੀ ਵਾਸਤੇ ਵੀ ਸਰਕਾਰ ਵੱਲੋਂ ਬਹੁਤ ਵੱਡਾ ਇਨਸੈਂਟਿਵ ਦਿੱਤਾ ਜਾ ਰਿਹਾ ਹੈਗਾ ਕਿ ਇਹਨਾਂ ਨੂੰ 7 ਸਾਲ ਜਾਂ ਥਰਸਟ ਸੈਕਟਰ ਹੈਗਾ ਤਾਂ ਉਹਨੂੰ 10 ਸਾਲ ਵਾਸਤੇ ਬਿਜਲੀ ਡਿਊਟੀ ਜਿਹੜੀ ਮਾਫ ਹੈਗੀ ਆ। ਇਸ ਤੋਂ ਇਲਾਵਾ ਹੋਰ ਜਿਵੇਂ ਸਾਡੀ ਸਕੀਮ, ਜਿਵੇਂ ਸਾਡਾ ਇੱਕ ਰਾਈਟ ਟੂ ਬਿਜ਼ਨਸ ਐਕਟ ਹੈਗਾ, ਅਗਰ ਕੋਈ ਨਵਾਂ ਇੰਡਸਟਰੀ ਆਪਾਂ ਲਗਾਈ ਹੈਗੀ ਆ ਜਾਂ ਨਵੀਂ ਲਗਾਉਣਾ ਚਾਹੁੰਦੇ ਹੈਗੇ ਆ, ਉਹਦੇ ਵਾਸਤੇ ਇਹ ਹੁੰਦਾ ਕਿ ਆਪਾਂ ਨੂੰ ਬਹੁਤ ਸਾਰੇ ਡਿਪਾਰਟਮੈਂਟ ਤੋਂ ਜਾ ਕੇ, ਜਿਹੜੇ 10-11 ਡਿਪਾਰਟਮੈਂਟ ਆ, ਰੈਗੂਲੇਟਰੀ ਕਲੀਅਰੈਂਸ ਲਿਆ ਕੇ ਲੈਣੀਆਂ ਪੈਂਦੀਆਂ ਹੈਗੀਆਂ।
ਪਰ ਇਮੀਡੀਏਟ ਆਪਾਂ ਲੈ ਕੇ ਸਾਰਾ ਕੰਮ ਕਰਨਾ ਹੋਵੇ ਤਾਂ ਬਹੁਤ ਲੰਬਾ ਸਮਾਂ ਲੱਗ ਜਾਂਦਾ ਹੈਗਾ। ਔਰ ਇਸ ਐਕਟ ਦੇ ਵਿੱਚ ਇਦਾਂ ਦਾ ਮਤਲਬ ਕਿ ਸਰਕਾਰ ਵੱਲੋਂ ਫੈਸਿਲਿਟੀ ਦਿੱਤੀ ਗਈ ਆ ਕਿ ਤੁਸੀਂ ਸਿਰਫ ਇੱਕ ਸਿੰਗਲ ਐਪਲੀਕੇਸ਼ਨ ਫਾਰਮ ਭਰ ਕੇ ਤੁਹਾਨੂੰ ਵਿਦਇਨ 15 ਡੇਜ਼ ਤੁਹਾਨੂੰ ਇੱਕ ਕਲੀਅਰੈਂਸ ਮਿਲ ਜਾਣੀ ਹੈਗੀ ਆ, ਤਾਂ ਤੁਸੀਂ ਉਸ ਤੋਂ ਬਾਅਦ 3.5 ਸਾਲ ਦਾ ਸਮਾਂ ਤੁਹਾਨੂੰ ਮਿਲ ਗਿਆ। 3.5 ਸਾਲ ਦੇ ਵਿੱਚ ਬਾਕੀ ਜਿੰਨੇ ਡਿਪਾਰਟਮੈਂਟ ਦੇ ਰੈਗੂਲੇਟਰੀ ਹੈਗੇ ਆ, ਰੈਗੂਲੇਟਰੀ ਮੀਨਸ ਕੋਈ ਆਪਾਂ ਨਕਸ਼ਾ ਪਾਸ ਕਰਾਉਣਾ ਹੈਗਾ ਆ, ਕੋਈ ਪੋਲੂਸ਼ਨ ਕੰਟਰੋਲ ਬੋਰਡ ਤੋਂ ਕੋਈ ਐਨਓਸੀ ਲੈਣੀ ਹੈਗੀ ਆ ਜਾਂ ਕੰਸੈਂਟ ਟੂ ਆਪਰੇਟ ਲੈਣੀ ਹੈਗੀ ਆ, ਇਦਾਂ ਹੀ ਆਪਾਂ ਬਾਕੀ ਲੇਬਰ ਡਿਪਾਰਟਮੈਂਟ ਹੈਗਾ ਆ, ਇਹ ਜਿੰਨੀਆਂ ਜਿੰਨੀਆਂ ਮਤਲਬ ਕਿ ਬਾਹਰਲੀਆਂ ਰੈਗੂਲੇਟਰੀ ਬਾਅਦ ਚ ਲੈਣ ਵਾਲੀਆਂ ਹੈਗੀਆਂ, ਉਹਦੇ ਵਾਸਤੇ ਆਪਾਂ ਨੂੰ 3.5 ਸਾਲ ਦਾ ਸਮਾਂ ਮਿਲ ਜਾਂਦਾ। ਔਰ ਇੰਡਸਟਰੀ ਨੂੰ ਇਹ ਹੁੰਦਾ ਕਿ ਅੱਜ ਮੈਂ ਅੱਜ ਇੱਕ ਸੋਚ ਰਿਹਾ ਹੈਗਾ ਔਰ 15-20 ਦਿਨ ਤੋਂ ਬਾਅਦ ਮੈਂ ਸੋਚਦਾ ਕਿ ਮੈਂ 15-20 ਦਿਨ 'ਚ ਆਪਣਾ ਕੰਮ ਸਟਾਰਟ ਕਰਨਾ ਹੈਗਾ। ਔਰ ਅਗਰ ਜੇ ਉਹ ਬੰਦਾ ਰਾਈਟ ਟੂ ਬਿਜ਼ਨਸ ਐਕਟ ਵਿੱਚ ਅਪਲਾਈ ਕਰਦਾ ਤੇ ਆਪਣਾ 15 ਤੇ 20 ਦਿਨ ਦੇ ਵਿੱਚ ਬਾਅਦ ਬਾਅਦ ਆਪਣਾ ਜਿਹੜਾ ਕੰਮ ਜਿਹੜਾ ਨਵਾਂ ਸਟਾਰਟ ਕਰ ਸਕਦਾ ਹੈਗਾ ਜੀ।